ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਾਈ ਦੋਸਤੋ, ਇੱਕ ਅੱਜ ਤੁਹਾਨੂੰ ਹੀਰਾ ਦਿਖਾ ਰਹੇ ਹਾਂ। ਸੂਈ ਆ ਝੋਟੀ, ਆਪਾਂ ਸੂਣ ਤੋਂ ਪਹਿਲਾਂ ਵੀ ਵੀਡੀਓ ਕਵਰ ਕਰੀ ਸੀ ਝੋਟੀ ਦੀ। ਲਓ ਬਾਈ ਦੋਸਤੋ, ਕਰੋ ਚੈੱਕ। ਹੁਣ ਝੋਟੀ ਦਾ 3 ਕਿਲੋ ਦੇ ਲਗਭਗ ਬੌਲਾ ਕੱਢਿਆ ਵੀ ਆ, ਕੱਟੀ ਨੂੰ ਚੁੰਘਾਇਆ, ਤਾਂ ਕੁਛ ਹੌਲੀ ਹੋ ਕੇ ਥੋੜੀ ਬੈਠੀ ਸੀ, ਨਹੀਂ ਝੋਟੀ ਤੋਂ ਲੇਵਾ ਲੈ ਕੇ ਬਹਿ ਨਹੀਂ ਸੀ ਹੋ ਰਿਹਾ। ਬਹੁਤ ਤਗੜੀ ਤਿਆਰੀ ਦੇ ਵਿੱਚ ਝੋਟੀ ਸੂਈ ਆ। ਮੂਤਣੀ ਨੂੰ ਜਿਹੜਾ ਆਪਾਂ ਕਹਿ ਦਿੰਦੇ ਆ ਵੀ ਲੇਵਾ ਲਾਊਗੀ, ਤਾਂ ਉਹ ਮੂਤਣੀ ਨੂੰ ਲੇਵਾ ਲਾ ਕੇ ਸੂਈ ਆ ਪੂਰਾ। ਲਓ ਵੀ ਦੋਸਤੋ, ਸੂਣ ਵਾਲੀ ਝੋਟੀ ਦੀ ਜਦੋਂ ਆਪਾਂ ਵੀਡੀਓ ਕਵਰ ਕਰੀ ਸੀ ਨਾ, ਇਹ ਆਪਾਂ ਦੋਸਤੋ ਪਿੰਡ ਖੜੇ ਆ ਮੜੌਲੀ, ਜ਼ਿਲ੍ਹਾ ਰੋਪੜ। ਇਹ ਪਿੰਡ ਬਿਲਕੁਲ ਮੋਰਿੰਡੇ ਦੇ ਕੋਲ ਪੈ ਜਾਂਦਾ, ਮੋਰਿੰਡੇ ਦੇ ਵਿੱਚ ਹੀ ਆ ਜਾਂਦਾ ਪਿੰਡ ਮੰਨੋ ਇਹ ਤੁਸੀਂ। ਇਹ ਮੇਰੇ ਮਾਮਾ ਜੀ ਕਿੰਦਰ ਸਿੰਘ ਦੇ ਘਰੇ ਵੀਡੀਓ ਪਿੰਡ ਮੜੌਲੀ ਦੇ ਵਿੱਚ ਆਪਾਂ ਸ਼ੂਟ ਕਰੀ ਸੀ। ਇਹ ਮਸਲਾ ਕੀ ਸੀ ਵੀ ਇਹ ਯਾਰ ਕੰਮ ਕਈ ਸੱਜਣ ਬਹੁਤ ਗਲਤ ਕਰਦੇ ਆ। ਮੈਂ ਮਾਮਾ ਜੀ ਨੂੰ ਅੱਗੇ ਹੁਣ ਕਹਿ ਰਿਹਾ ਸੀ ਵੀ ਅੱਗੇ ਤੋਂ ਤੁਸੀਂ ਵੀ ਨਹੀਂ ਐਸਾ ਕੰਮ ਕਰਨਾ, ਤੁਸੀਂ ਆਪਣੀ ਅਗਲੇ ਤੋਂ ਨਾਲ ਲੱਗਦੀ ਪੇਮੈਂਟ ਪਵਾਓ। ਝੋਟੀ ਦੀ ਵੀਡੀਓ ਪਾਈ ਤਾਂ ਇੱਕੋ ਲਖਤ ਕਾਲਾਂ ਆਉਣ ਲੱਗ ਗਈਆਂ ਝੋਟੀ ਦੀਆਂ, ਕਿਉਂਕਿ ਯਾਰ ਝੋਟੀ ਚੰਗੀ ਆ, ਤੁਹਾਡੇ ਸਾਹਮਣੇ ਆ। ਮੁੱਲ ਬਹੁਤ ਵਾਜਬ ਕਰਿਆ ਸੀ, ਨਹੀਂ ਹਰਿਆਣੇ ਦੇ ਵਿੱਚ ਤਾਂ ਤੁਹਾਨੂੰ ਪਤਾ ਜੇ ਆਹ ਝੋਟੀ ਹੋਵੇ ਤਾਂ ਬਹੁਤ ਝੋਟੀ ਦਾ ਮੁੱਲ ਦੋਸਤੋ ਮਾਮਾ ਜੀ ਨੇ 1.30 ਕਰਿਆ ਸੀ ਇਹਦਾ। ਤਾਂ ਨਹੀਂ ਤਾਂ ਜੇ ਹਰਿਆਣੇ ਦੇ ਵਿੱਚ ਝੋਟੀ ਹੋਵੇ 2.5-2.5, 3-3 ਲੱਖ ਰੁਪਏ ਮੁੱਲ ਹੋਵੇ ਝੋਟੀ ਦਾ। ਮੁੱਲ ਕੀ ਇੰਨੇ ਦੀ ਵਿਕ ਜਵੇ ਯਾਰ ਝੋਟੀ। ਬਾਈ ਮੁੱਲ ਬਹੁਤ ਵਾਜਬ ਕਰਿਆ ਝੋਟੀ ਦਾ। ਹੁਣ ਸੋਨੇ ਤੇ ਸੁਹਾਗਾ ਕੀ ਹੋ ਗਿਆ, ਕੱਟੀ ਬਹੁਤ ਸੋਹਣੀ ਦਿੱਤੀ ਆ ਝੋਟੀ ਨੇ। ਤਾਂ ਜੀ ਕੀ ਸੀਨ ਬਣਿਆ, ਤਾਂ ਝੋਟੀ ਇਹ ਵਿਕ ਗਈ। ਹਾਂਜੀ ਮਾਮਾ ਜੀ, ਕੱਢ ਲਓ, ਥੋੜੀ ਤੋਰ ਕੇ ਦਿਖਾ ਦਈਏ। ਤਾਂ ਝੋਟੀ ਦੀ ਸਾਈ ਬੰਦੇ ਨੇ 2000 ਰੁਪਈਆ, ਪਤਾ ਨਹੀਂ 1000 ਪਾਤੀ। ਪਾਣ ਤੋਂ ਬਾਅਦ ਚ ਕਹਿੰਦਾ ਵੀਰੇ ਕੱਲ ਨੂੰ ਅਸੀਂ ਝੋਟੀ ਲੈਣ ਆਵਾਂਗੇ। ਉਹ ਸਾਰਾ ਦਿਨ ਮਾਮਾ ਜੀ ਨੂੰ ਕਾਲਾਂ ਆਈ ਗਈਆਂ ਤੇ ਇਹ ਕਹੀ ਗਏ ਬਈ ਝੋਟੀ ਵੇਚਤੀ ਵੀਰੇ, ਵੇਚਤੀ। ਤਾਂ ਜਦੋਂ ਬੰਦੇ ਨੂੰ ਸਵੇਰੇ ਫੋਨ ਕਰਿਆ, ਕਹਿੰਦਾ ਵੀਰੇ ਆਉਣਾ, ਘੰਟੇ ਕੁ ਤੱਕ ਅਸੀਂ ਤੁਰ ਪੈਣਾ। ਫੇਰ ਦੁਬਾਰੇ ਕਾਲ ਕਰੀ, ਕਹਿੰਦਾ ਯਾਰ ਮੈਂ ਫੋਟੋਗ੍ਰਾਫਰ ਆ, ਮੇਰੀ ਦੁਕਾਨ ਆ, ਦੁਕਾਨ ਤੇ ਮੈਨੂੰ ਬਿਠਾਉਣ ਦੇ ਲਈ ਕੋਈ ਬੰਦਾ ਨਹੀਂ ਮਿਲ ਰਿਹਾ, ਕੋਈ ਬੰਦਾ ਮਿਲ ਜਾਵੇ ਮੈਂ ਆਉਣਾ। ਫੇਰ ਵੀਰੇ ਦੁਬਾਰੇ 2 ਕੁ ਘੰਟੇ ਤੱਕ ਕਾਲ ਕਰੀ, ਕਹਿੰਦਾ ਵੀਰੇ ਮੈਨੂੰ ਬੰਦਾ ਬਸ ਆਉਣਾ ਮੇਰੀ ਦੁਕਾਨ ਤੇ, ਬੰਦੇ ਨੇ ਅੱਧੇ ਘੰਟੇ ਤੱਕ ਆ ਜਾਣਾ, ਫੇਰ ਮੈਂ ਤੁਰ ਪੈਣਾ। ਫੇਰ ਵੀਰੇ ਘੰਟਾ ਲੰਘ ਗਿਆ, ਘੰਟੇ ਬਾਅਦ ਫੇਰ ਕਾਲ ਕਰੀ, ਕਹਿੰਦਾ ਯਾਰ ਤੁਸੀਂ ਨਾ ਕੱਲ ਦੀ ਦਿਹਾੜੀ ਝੋਟੀ ਖੜਾ ਲਓ, ਅੱਜ ਮੈਨੂੰ ਬੰਦਾ ਨਹੀਂ ਮਿਲਿਆ, ਕੱਲ ਨੂੰ ਮੈਂ ਕਿਤੇ ਦਵਾਈ ਲੈਣ ਜਾਣਾ, ਤਾਂ ਮੈਂ ਪਰਸੋਂ ਨੂੰ ਝੋਟੀ ਲੈਣ ਆਉਂਗਾ। ਤਾਂ ਮਾਮਾ ਜੀ ਨੇ ਚੱਕ ਕੇ ਉਹਦੀ ਸਾਈ ਵਾਪਸ ਪਾਤੀ। ਬਈ ਭਰਾਵਾ, ਤੇਰੇ ਕਰਕੇ ਪਹਿਲਾਂ ਅਸੀਂ ਕੋਈ 50 ਬੰਦਿਆਂ ਨੂੰ ਕਹਿਤਾ ਝੋਟੀ ਵਿਕ ਗਈ ਆ, ਤਾਂ ਹੁਣ ਅਸੀਂ ਹੋਰ ਨੂੰ ਨਹੀਂ ਕਹਿਣਾ। ਤਾਂ ਹੁਣ ਵੀਰੇ ਚੱਕ ਕੇ ਝੋਟੀ ਦੀ ਵੀਡੀਓ ਦੁਬਾਰੇ ਪਾਉਣ ਲੱਗਿਆ। ਲਓ ਕਰੋ ਝੋਟੀ ਚੈੱਕ, ਕੈਸਾ ਨਗੀਨਾ। ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਮਾਮਾ ਜੀ ਨੇ 20 ਕੱਪਾਂ ਦੀ ਸ਼ੋਰਟੀ ਦਿੱਤੀ ਸੀ, ਤਾਂ 20 ਕੱਪ ਕੱਢੂਗੀ ਝੋਟੀ। ਲਓ ਚੋਣ ਚੈੱਕ ਕਰੋ ਝੋਟੀ ਦਾ।
ਕੈਸਾ ਚੋਣ ਲੱਗਿਆ ਝੋਟੀ ਨੂੰ, ਬੇਹਿਸਾਬ ਚੰਗਾ ਚੋਣ। ਇਹਦੇ ਥਣ ਦੱਸ ਰਹੇ ਆ ਝੋਟੀ ਦੇ ਬਈ ਚੋਣ ਚੰਗਾ ਹੋਊਗਾ, ਬਹੁਤ ਚੰਗਾ ਚੋਣ। ਲਓ ਜੀ, ਪਿਛਲੇ ਥਣਾਂ ਦਾ ਚੋਣ ਚੈੱਕ ਕਰੋ, ਬਿਲਕੁਲ ਸਾਫ਼ ਚਵਾਈ ਆ ਝੋਟੀ ਦੀ, ਕੋਈ ਝਾਰਾ ਫਾਰਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੀ ਨਹੀਂ। ਲਓ ਕਰੋ ਝੋਟੀ ਦਾ ਲੇਵਾ ਚੈੱਕ, ਵਲੈਤੀ ਗਾਵਾਂ ਜਿੰਨਾ ਲੇਵਾ ਲੱਗਿਆ। ਲਓ ਚਾਚਾ, ਮਾਮਾ ਜੀ, ਮੁੱਲ ਕਰੋ ਕੀ ਆ ਝੋਟੀ ਦਾ?
ਮੁੱਲ ਝੋਟੀ ਦਾ 140 ਜੀ।
1,40,000 ਰੁਪਈਆ ਦੋਸਤੋ ਮੁੱਲ ਆ। ਹੁਣ ਝੋਟੀ ਸੂਪੀ, ਸਾਰੀਆਂ ਗੱਲਾਂ ਦਾ ਜਿਨ੍ਹਾਂ ਦਾ ਡਰ ਸੀ ਬਈ ਕਈ ਵਾਰ ਐ ਹੁੰਦਾ ਪਸ਼ੂ ਬੱਚਾ ਨਾ ਲਵੇ, ਧਾਰ ਮਾੜੀ ਚੰਗੀ ਨਿਕਲੇ, ਇਹ ਸਾਰੀਆਂ ਚੀਜ਼ਾਂ ਤੋਂ ਹੁਣ ਬੇਡਰ ਹੋ ਕੇ ਝੋਟੀ ਲੈ ਜਾਓ ਦੋਸਤੋ। 1,40,000 ਰੁਪਈਆ ਮੁੱਲ ਆ ਝੋਟੀ ਦਾ। ਪਿੰਡ ਮੜੌਲੀ ਦੇ ਵਿੱਚ ਖੜੀ ਆ, 20 ਕੱਪਾਂ ਦੀ ਮਾਲਕਣ ਰਹੂਗੀ। ਜੇ ਕੋਈ ਮੇਰਾ ਸੱਜਣ ਝੋਟੀ ਲੈਣਾ ਚਾਹੁੰਦਾ ਤਾਂ ਮਾਮਾ ਜੀ ਵਾਲੇ ਨੰਬਰ ਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।